ਲਓ ਜੀ, ਗਵਾਲੀਅਰ ਆਪਾਂ ਉਸ ਸਥਾਨ ਤੇ ਆਏ ਹਾਂ ਜਿੱਥੇ ਰਾਜਿਆਂ ਨੂੰ ਕੈਦ ਤੋਂ ਮੁਕਤ ਕਰਾਇਆ ਸੀ। ਕਿਉਂ ਛੋਟੇ ਵੀਰ, ਇੱਥੇ ਉਹੀ ਹਨਾ?
ਜੀ ਹਾਂਜੀ ਹਾਂਜੀ।
ਤੇ ਹੋਰ ਇਤਿਹਾਸ ਕੀ ਸੀ ਆਪਣਾ ਇੱਥੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨ ਮੰਗਟ, ਭਾਜੀ ਹੁਣੀ ਆਏ ਆਪਣੇ ਕੋਲ ਗਵਾਲੀਅਰ ਸ਼ੋਅ ਤੇ, ਔਰ ਭਾਜੀ ਹੁਣਾਂ ਨੂੰ ਲੈ ਕੇ ਆਏ ਆਪਾਂ ਘੁਮਾਉਣ ਅ, ਦਾਤਾ ਬੰਦੀ ਛੋੜ ਜੀ ਦੇ ਸਥਾਨ ਤੇ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਬਵੰਜਾ ਰਾਜਿਆਂ ਨੂੰ ਬੰਦੀ ਤੋਂ ਛਡਾਇਆ ਸੀ।
ਓਕੇ, ਇਹ ਉਹ ਜਗ੍ਹਾ।
ਹਾਂਜੀ।
ਬਾਕੀ ਅੰਦਰ ਜਾ ਕੇ ਦਿਖਾਉਣਾ ਤੁਹਾਨੂੰ। ਬੈਟਰੀ ਮੇਰੇ ਫੋਨ ਦੀ ਘੱਟ। ਲਓ ਜੀ, ਗੁਰਦੁਆਰਾ ਦਾਤਾ ਬੰਦੀ ਛੋੜ ਜੀ, ਕਿਲਾ ਗਵਾਲੀਅਰ। ਲਓ ਜੀ, ਕਰੋ ਦਰਸ਼ਨ ਸ਼੍ਰੀ ਬੰਦੀ ਛੋੜ ਗੁਰਦੁਆਰਾ ਸਾਹਿਬ ਦੇ।
ਅੱਛਾ, ਮੇਨ ਗੁਰੂ ਸਾਹਿਬ ਹੀ ਆ ਗਈ।
ਹਾਂਜੀ।
ਦਰਬਾਰ ਸ਼੍ਰੀ ਬੰਦੀ ਛੋੜ ਸਾਹਿਬ ਗਵਾਲੀਅਰ, ਕਰੋ ਜੀ ਦਰਸ਼ਨ ਸਾਰੇ ਜਾਣੇ। ਤੂੰ ਪ੍ਰਭ ਦਾ ਭਗਤ। ਲਓ ਜੀ, ਇਹ ਇਤਿਹਾਸ ਹੈ, ਜਿਹੜਾ ਇਤਿਹਾਸ ਹੈ ਗੁਰਦੁਆਰਾ ਦਾਤਾ ਬੰਦੀ ਛੋੜ, ਕਿਲਾ ਗਵਾਲੀਅਰ, ਗਵਾਲੀਅਰ, ਮੱਧ ਪ੍ਰਦੇਸ਼। ਜ਼ਰੂਰ ਪੜ੍ਹੋ।